ਪਠਾਨਕੋਟ ਵਿਖੇ ਵਿਦਾਨ ਸਭਾ ਹਲਕਾ ਪੋਆ ਤੋਂ ਸਾਬਕਾ ਵਿਧਾਇਕ ਜੋਗਿੰਦਰ ਪਾਲ ਅੱਜ ਮੁਰ ਇੱਕ ਵਾਰ ਸੁਰਖੀਆਂ ਵਿੱਚ ਦਿਸੇ ਦੱਸਦੇ ਚੱਲਿਏ ਕਿ ਕੁਝ ਦਿਨ ਪਹਿਲਾਂ ਜ਼ਿਲ੍ਹੇ ਦੇ ਇਲਾਕੇ ਦਤਿਆਲ ਵਿਖੇ ਕੁਝ ਲੋਕਾਂ ਵੱਲੋਂ ਨਜਾਇਜ਼ ਮਾਈਨਿੰਗ ਨੂੰ ਅੰਜਾਮ ਦਿੱਤਾ ਜਾ ਰਿਹਾ ਸੀ ਜਿਸ ਨੂੰ ਲੈ ਕੇ ਸਾਬਕਾ ਵਿਧਾਇਕ ਵੱਲੋਂ ਮੌਕੇ ਤੇ ਤਰਨਾ ਵੀ ਦਿੱਤਾ ਗਿਆ ਸੀ ਪਰ ਕਾਰਵਾਈ ਨਾ ਹੋਣ ਤੇ ਅੱਜ ਮੁਰ ਇੱਕ ਵਾਰ ਸਾਬਕਾ ਵਿਧਾਇਕ ਜੋਗਿੰਦਰ ਪਾਲ ਨੇ ਇਸੀ ਦਫ਼ਤਰ ਦਾ ਰੁਖ ਕੀਤਾ ਅਤੇ ਉਥੇ ਜਾ ਕੇ ਸੀ ਨੂੰ ਮੰਗ ਪੱਤਰ ਦਿੱਤਾ ਇਸ ਸਬੰਧੀ ਜਾਣਕਾਰੀ ਬਿੰਦੇ ਹੋਏ ਸਾਬਕਾ ਵਿਦਾਇਕ ਨੇ ਕਿਹਾ ਕਿ ਜ਼ਿਲ੍ਹੇ ਦੇ ਵਿਦਾਨ ਸਭਾ ਹਲਕਾ ਪੋਆ ਤੋਂ ਵਿਦਾਇਕ ਲਾਲ ਚੰਦ ਕਟਾਰੂਚਕ ਸੂਬਾ ਸਰਕਾਰ ਵਿੱਚ ਬਤੌਰੇ ਵਜ਼ੀਰ ਕੰਮ ਕਰ ਰਹੇ ਹਨ ਪਰ ਉਸ ਦੇ ਬਾਵਜੂਦ ਆਪਣੇ ਹਲਕੇ ਵੱਲ ਉਹਨਾਂ ਦਾ ਕੋਈ ਵੀ ਧਿਆਨ ਨਹੀਂ ਹੈ ਹਲਕੇ ਦੇ ਵਿੱਚ ਮਾਈਨਿੰਗ ਮਾਫੀਆ ਵੱਲੋਂ ਨਜਾਇਜ਼ ਮਾਈਨਿੰਗ ਨੂੰ ਅੰਜਾਮ ਦਿੱਤਾ ਜਾ ਰਿਹਾ ਹੈ अते इलाके दी उपजाऊ जमीन नु बंजर बनावण वाल तकया जा रहा है ओना के हक की जिस था ते माइनिंग हो रही है उस जगह ते गुआडी सूबे हिमाचल दे विधानसभा हलका नूरपुर तो विधायक रणवीर सिंह ने कावलों करवाई जा रही है अते इस तो साबित हुंदा है कि आम आदमी पार्टी अते भाजपा आपस विच रले हुए ने अते रल मिलके काम कर रहे ने ओना के हक की इस संबंधी ਉਨਾ ਵੱਲੋਂ ਅਦਾਲਤ ਦਾ ਰੁਖ ਵੀ ਕੀਤਾ ਗਿਆ ਹੈ ਅਤੇ ਜੋ ਜੋ ਵੀ આરોપી ਹੋਵੇਗਾ ਉਸ ਨੂੰ ਸਜ਼ਾ ਦਵਾ ਕੇ ਰਵਾਗੇ ਚਾਹੇ ਫਿਰ ਉਸ ਵਿੱਚ ਕੈਬਨਟ ਮੰਤਰੀ ਲਾਲ ਚੰਦ ਕਟਾਰੂਚਕ ਦਾ ਨਾਮ ਹੀ ਕਿਉਂ ਨਾ ਹੋਵੇ ਕਿ ਆਤੇ ਆਮ ਆਦਮੀ ਪਾਰਟੀ ਦਾ ਜਿਹੜਾ ਮੰਤਰੀ ਹੈ ਕਿ ਪੰਜਾਬ ਦੀ ਸਰਕਾਰ ਜਿਹੜੀ ਆਮ ਆਦਮੀ ਪਾਰਟੀ ਦੀ ਹੈ ਇੱਕ ਹਿਮਾਚਲ ਤੋਂ 100 ਬਰਤੂ ਐਮਐਲਏ ਬੀਜੇਪੀ ਦਾ ਜਿੱਤਿਆ ਜਿਹਦਾ ਰਣਵੀਰ ਸਿੰਘ ਨਾਂ ਕੱਚਾ ਨਾਮ ਨਿਕਨੇ ਨਿਕਾ ਕਰਕੇ ਉਹਨੂੰ ਕਹਿੰਦੇ ਆ ਉਹ ਸ਼ਰਿਆਮ ਜਿਹੜੀ ਮਾਈਨਿੰਗ ਇੱਥੇ ਕਰੀ ਜਾ ਰਿਆ ਇਹ ਤੁਸੀਂ ਦੱਸੋ ਵੀ ਇਹ ਮਲੇ ਹੋ ਇਨੀ ਤੇ ਕੀ ਆ ਇਹ ਬਿਲਕੁਲ ਸਾਡੀ ਪਾਰਟੀ ਨੇ ਜੋ ਕਿਹਾ ਕਿ ਕੇਜਰੀਵਾਲ ਦੀ ਜਿਹੜੀ ਆਮ ਆਦਮੀ ਪਾਰਟੀ ਆ ਇਹ ਬੀਜੇਪੀ ਦੀ ਹੀ ਬੀਟੀ ਐ ਇਹ ਤਾਂ ਸਭ ਤੋਂ ਰਿਹਾ ਮੈਂ ਤੇ ਹਾਂ ਵਿਪੱਖ ਦਾ ਸਾਡਾ ਤੇ ਕੰਮ ਹੈ ਇਹ ਜਿਹੜੇ ਗਲਤ ਕੰਮ ਕਰਦੇ ਉਹਨਾਂ ਨੂੰ ਜਾਗਰੂਕ ਕਰਨਾ ਇਹਨਾਂ ਦੇ ਅਮਲ ਹੋਏ ਨਾ ਹੋਏ ਬਾਬਾ ਸਾਹਿਬ ਦਾ ਸਰਦਾਰ ਲਿਖਿਆ ਬਾਬਾ ਸਾਹਿਬ ਦੇ ਰਖਵਾਲੇ ਜਿਹੜੇ ਆ ਲੋਅਰ ਕੋਰਟ ਹਾਈ ਕੋਰਟ ਸੈਸ਼ਨ ਕੋਰਟ ਸੁਪਰੀਮ ਕੋਰਟ ਜਿੱਥੋਂ ਤੱਕ ਵੀ ਜਾਣੇ ਪਿਆ ਆਪਾਂ ਜਾਣ ਨੂੰ ਤਿਆਰ ਆ ਮੈਂ ਹਾਈ ਕੋਰਟ ਚ ਕੇਸ ਇਹਨਾਂ ਦੇ ਖਿਲਾਫ ਕਰ ਦਿੱਤੇ ਦਾ ਔਰ ਜਿਹੜੇ ਜਿਹੜੇ ਵੀ ਅਫਸਰ ਉਹਦੇ ਵਿੱਚ ਦੋਸ਼ੀ ਹੋਣਗੇ ਮੈਂ ਉਹਨਾਂ ਦੇ ਬਾਈ ਨੇਮ ਉਹਨਾਂ ਨੂੰ ਲੈਟਰ ਜਿਹੜੇ ਆ ਘੜਾਵਾਂਗਾ ਮੈਂ ਤੇ ਹਟਰਾਂ ਨਹੀਂ ਮੈਂ ਤੇ ਦੋਸਾਂ ਵਾਲੇ ਦੇਗਾ ਔਰ ਜੇ ਮੰਤਰੀ ਸਾਹਿਬ ਵੀ ਵਿਚਲੇ ਬਿਠੇ ਤੇ ਲੈਣੇ ਪਏਗਾ ਤੇ ਲੈਣਾ ਹੀ ਪਏਗਾ ਕਿਉਂ ਨਹੀਂ ਲੈਣਾ ਉਹਨੂੰ ਤੇਰਾ ਇਲਾਕਾ ਕੋਈ ਪੰਜਾਬ ਦਾ ਇੱਕ ਮੰਤਰੀ ਆ ਤੂੰ ਹਲਕੇ ਭੋਲੇ ਤੋਂ ਜਿੱਤ ਕੇ ਗਿਆ ਤੇਰਾ ਕੋਈ ਫਰਜ਼ ਨਹੀਂ ਬੰਦਾ ਤੇਰੇ ਇਲਾਕੇ ਦੇ ਵਿੱਚ ਐਡੀ ਵਧੀਆ ਇਹ ਕਲਾਸ ਜਿਹਨੇ ਜਿਹਦੇ ਵਿੱਚ 600 ਕੰਟਰ ਗਨਾ ਹੋ ਰਿਆ ਅਬਾਧ ਮਾਈਨਿੰਗ ਹੋ ਰਹੀ ਹੈ ਇੱਕ ਪਾਸੇ ਤੁਸੀਂ ਕਹੀ ਜਾਂਦੇ ਪਏ ਅਸੀਂ ਅਬਾਧ ਮਾਈਨਿੰਗ ਦਾ ਦਾਣ ਨਹੀਂ ਚੁਕਣ ਦੇਣਾ ਤੇ ਇੱਥੇ ਦਾਣਾ ਨਹੀਂ ਚੁਕਣਦਾ ਟਣਾ ਦੇ ਹਿਸਾਬ ਨਾਲ ਜਿਹੜੀ ਸੈਨ ਜਾਰੀ ਹੈ ਰੇਤਾ ਬਜਰੀ ਜਾਰੀ ਹੈ ਜਿਹੜੇ ਬੰਦੇ ਪਹਿਲੇ ਤੇ ਮੈਂ ਉਹਨਾਂ ਨੂੰ ਪੁੱਛਣਾ ਚਾਹੁੰਦਾ ਤੇ ਜੇ ਜਿਹੜੀ ਤੁਹਾਡੇ ਕੋਲ ਆਪਸ਼ਨ ਨਹੀਂ ਤੁਸੀਂ 32 ਕ੍ਰੈਸ਼ ਕਠਨੌਰ ਤੋਂ ਪਰਲੇ ਪਾਸੇ ਕਿੱਥਾਂ ਨੂੰ ਆਕਦੇ ਇਹ ਰੜਿਓ ਇਹਨਾਂ ਸਾਰੇ